ਧਿਆਨ ਸਿੰਘ ਦੀ ਜਦੋਂ ਮੈਂ ਕੈਸਟ ਲਾਈ, ਧਾਰਨਾ ਪੜ੍ਹੀ ਮਹਾਂਪੁਰਸ਼ਾਂ ਨੇ, ਉਹ ਧਾਰਨਾ ਨੇ ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜਦੋਂ ਧਾਰਨਾ ਪੜ੍ਹੀ, ਉਹ ਕੈਸਟ ਦੇ ਵਿੱਚ ਹੀ ਪਤਾ ਨਹੀਂ ਮਹਾਰਾਜ ਨੇ ਕੀ ਵੀਰ ਰਸ ਭਰਿਆ ਪਿਆ ਤੀ, ਉਹ ਕੈਸਟ ਜੀਵਨ ਮੇਰਾ ਬਦਲਤਾ, ਕੈਸਟ ਜੀਵਨ ਮੇਰਾ ਬਦਲਤਾ।
ਜੀ।
ਤੇ ਫਿਰ ਉਹ ਕੈਸਟ ਮੈਂ ਸੁਣੀ ਕਈ ਵਾਰੀ। ਫਿਰ ਮੈਂ ਨਾਮਦੇਵ ਜੀ, ਮੈਂ ਕਿਹਾ ਜੀ ਉਹ ਕੈਸਟ ਕਿੰਨੇ ਦੀ ਆ? ਕਹਿੰਦੇ ਕੋਈ ਨਹੀਂ, ਤੂੰ ਸੁਣ ਲਾ, ਪੈਸੇ ਨਹੀਂ ਲੈਣੇ। ਮੈਂ ਕਿਹਾ ਨਹੀਂ ਬਾਬਾ ਜੀ, ਮੈਂ ਇੱਦਾਂ ਨਹੀਂ। ਕਹਿੰਦੇ ਉਹ ਤਾਂ 12 ਕੁ ਰੁਪਏ ਦੀ। ਮੈਂ ਕਿਹਾ ਚਲੋ ਕੋਈ ਨਹੀਂ ਜੀ। ਕੈਸਟ ਮੈਂ ਸੁਣਦਾ ਰਿਹਾ ਸਿੰਘ ਸਾਹਿਬ ਜੀ ਮਹੀਨਾ ਸਾਰਾ।
ਹਾਂਜੀ।
ਫਿਰ ਮੈਂ ਕਿਹਾ ਜੀ ਕੈਸਟ ਨਾਲ ਨਹੀਂ ਗੱਲ ਬਣਨੀ, ਵੀ ਮੈਨੂੰ ਉਹ ਮਹਾਂਪੁਰਸ਼ ਮਿਲਾਓ।
ਹਾਂਜੀ।
ਵੀ ਮੈਨੂੰ ਦਰਸ਼ਨ ਕਰਾ ਦਿਓ ਮਹਾਂਪੁਰਸ਼ਾਂ ਦੇ ਜਿਨ੍ਹਾਂ ਦੀ ਇਹ ਕੈਸਟ ਆ।
ਹਾਂਜੀ।
ਤੇ ਕਹਿੰਦੇ ਵੀ ਕੋਈ ਨਹੀਂ, ਵੀ।